ਪਾਤਸ਼ਾਹ ਜੀ, ਇਸ ਛੰਦ ਦਾ ਨਾਮ ਫੁਨ੍ਹੇ ਹੈ। ਫੁਨੇ ਮਹੱਲਾ ਪੰਜਵਾਂ ਇਹ ਛੰਦ। ਗੁਰੂ ਅਰਜਨ ਦੇਵ ਮਹਾਰਾਜ ਜੀ ਜੀਵਾਂ ਨੂੰ ਬਹੁਤ ਪ੍ਰਕਾਰ ਉਪਦੇਸ਼ ਉਚਾਰਨ ਕਰਦੇ ਨੇ। ਪ੍ਰਥਮ ਪਰਮੇਸ਼ਰ ਅੱਗੇ ਬੇਨਤੀ ਫਰਮਾਉਂਦੇ ਨੇ। ਫੁਨੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਥ ਕਲਮ ਅਗੰਮ ਮਸਤਕ ਲਖਾਵਤੀ। ਹਾਥ ਕਲਮ ਅਗੰਮ ਮਸਤਕ ਲਖਾਵਤੀ। ਹੇ ਮਨ ਬਾਣੀ ਸੇ ਅਗੰਮ ਮੇਰੇ ਵਾਹਿਗੁਰੂ ਨਿਰੰਕਾਰ ਗੁਰੂ ਨਾਨਕ, ਤੇਰੇ ਹੱਥ ਵਿੱਚ ਹੁਕਮ ਰੂਪੀ ਜੋ ਕਲਮ ਹੈ, ਸੋ ਸਰਬ ਜੀਵਾਂ ਦੇ ਮਸਤਕ ਵੱਲ ਲੇਖਾਂ ਨੂੰ ਲਿਖਦੀ ਆਉਂਦੀ ਹੈ। ਲੇਖ ਲਿਖੇ ਨੇ ਆਪਣੇ ਮਸਤਕ ਤੇ ਪਿਆਰੇ, ਬੜੇ ਡੂੰਘੇ ਲੇਖ ਨੇ ਜੋ ਖੋਪਰ ਹੈ ਮਸਤਕ ਦਾ ਆਰ ਪਾਰ, ਐਸੇ ਲੇਖ ਲਿਖੇ ਨੇ ਜੋ ਪੜ੍ਹੇ ਨਹੀਂ ਜਾਂਦੇ। ਲੇਖ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ, ਕਿਉਂਕਿ ਲਿਖੇ ਉਸ ਪਰਮੇਸ਼ਰ ਨੇ, ਕਰਤਾਰ ਨੇ ਲਿਖੇ। ਇਹ ਹੈ ਗੁਰੂ ਨਾਨਕ ਦੇ ਘਰ ਆਇਆ, ਸੂਲੀ ਤੋਂ ਸੂਲ ਬਣ ਕੇ ਉਹ ਲੰਘ ਜਾਂਦਾ ਹੈ ਵੱਡਾ ਦੁੱਖ, ਕਿਉਂਕਿ ਬਖਸ਼ਿਸ਼ਾਂ ਨੇ ਗੁਰੂ ਨਾਨਕ ਦੇ ਘਰ ਦੀ। ਹਾਥ ਕਲਮ, ਹੱਥ ਵਿੱਚ ਕਲਮ ਹੈ ਹੁਕਮ ਰੂਪੀ ਪਰਮੇਸ਼ਰ ਦੇ। ਹਾਥ ਕਲਮ ਅਗੰਮ ਮਸਤਕ ਲਿਖਾਵਤੀ, ਸਭਨਾ ਜੀਵਾਂ ਦੇ ਮਸਤਕ ਵੱਲ ਲੇਖਾਂ ਨੂੰ ਲਿਖਦੀ ਆਉਂਦੀ। ਇਹ ਸਰਬ ਲੇਖ ਹੀ ਮੇਰੇ ਗੁਰੂ ਨਾਨਕ ਤੇਰੇ ਹੁਕਮ ਵਿੱਚ ਹੀ ਲਿਖੇ ਜਾਂਦੇ ਨੇ। ਉਰਜ ਰਹਿਓ ਸਭ ਸੰਗ ਅਨੂਪ ਰੂਪਾਵੰਤੀ। ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਪਾਤਸ਼ਾਹ ਫਰਮਾਉਂਦੇ ਹੇ ਅਨੂਪ ਰੂਪ ਵਾਲੇ, ਤੂੰ ਸਰਬ ਦੇ ਸਾਥ ਮਿਲਿਆ, ਭਾਵੇਂ ਤੂੰ ਸਰਬ ਦੇ ਸਾਥ ਅਭੇਦ ਹੋ ਰਿਹਾ। ਉਸਤਤ ਕਹਿਨ ਨ ਜਾਏ ਮੁਖੋ ਤੁਹਾਰੀਆ। ਮੇਰੇ ਮੁਖ ਤੋਂ ਤੇਰੀ ਉਸਤਤੀ ਕਥਨ ਨਹੀਂ ਕੀਤੀ ਜਾਂਦੀ, ਤੇਰੀ ਉਪਮਾ ਬੇਅੰਤ ਹੈ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਤੇਰੇ ਦਰਸ਼ਨ ਨੂੰ ਦੇਖ ਕੇ ਮੇਰੀ ਬੁੱਧੀ ਮੋਹਿਤ ਹੋ ਗਈ। ਐਸੇ ਦਰਸ਼ਨ ਦਿਦਾਰੇ ਤੇਰੇ ਪਾਤਸ਼ਾਹ, ਤੇ ਮੈਂ ਤੁਝ ਪਰ ਬਲਿਹਾਰ ਕੁਰਬਾਨ ਜਾਂਦਾ ਹਾਂ। ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਕਹਾਂ। ਹੇ ਮੇਰੇ ਗੁਰੂ ਨਾਨਕ, ਸੰਤਾਂ ਦੀ ਸਭਾ ਵਿੱਚ ਬੈਠ ਕੇ ਜੋ ਕੀਰਤੀ ਹੈ ਤਿਸ ਨੂੰ ਮੈਂ ਵੀ ਗਾਵਾਂ, ਤੇਰੀ ਸਿਫਤ ਕਰਾਂ, ਤੇਰੇ ਗੁਣ ਗਾਵਾਂ। ਅਰਪੀ ਸਭ ਸਿੰਗਾਰ ਇਹੋ ਜੀਉ ਸਭ ਦੇਵਾ। ਹੇ ਮੇਰੇ ਗੁਰੂ ਨਾਨਕ ਪਰਵਰਦਗਾਰ, ਸਾਧਨਾ ਰੂਪੀ ਸਭ ਸ਼ਿੰਗਾਰਾਂ ਨੂੰ ਅਰਪਣ ਕਰਦਾ ਵਾਂ, ਤੇਰੇ ਅੱਗੇ ਭੇਟਾ ਕਰਾਂ ਪਾਤਸ਼ਾਹ। ਇਹ ਸਭ ਆਪਣਾ ਜੀਵ ਵੀ ਤੈਨੂੰ ਦਵਾਂ, ਸਰਬੰਸ ਅਰਪਣ ਕਰਦਾ ਵਾਂ, ਤੇਰੀ ਸੇਵਾ ਵਿੱਚ ਬਤੀਤ ਕਰਾਂ ਸਰਬ। ਆਸ ਪਿਆਸੀ ਸੇਜ ਸੋ ਕੰਤ ਵਛਾਈਐ। ਤੇ ਦਰਸ਼ਨ ਦੀ ਆਸਾ ਕੇ ਪਿਆਸੀ ਹੋ ਪਤੀ ਦੇ ਮਿਲਣੇ ਵਾਸਤੇ ਸ਼ਰਧਾ ਰੂਪੀ ਸੇਜਾ ਵਿਛਾਵਣੀ ਕਰੀ। ਹਰ ਹਾ ਮਸਤਕ ਹੋਵੈ ਭਾਗ ਤਾ ਸਾਜਨ ਪਾਈਐ। ਤੂੰ ਤੋ ਵੀ ਹੇ ਭਾਈ ਛੰਦ ਦੀ ਰੀਤ ਮਸਤਕ ਵਿੱਚ ਪੂਰਨ ਭਾਗ ਹੋਵਣ ਤਬ ਤੇ ਵਾਹਿਗੁਰੂ ਸੱਜਣ ਨੂੰ ਮਿਲਦਾ ਹੈ, ਪਾਈਦਾ। ਸਖੀ ਕਾਜਲ ਹਰ ਤੰਬੋਲ ਸਭੈ ਕਿਛ ਸਾਜਿਆ। ਸੰਤ ਜਨੋ ਸਮਾਧੀ ਰੂਪ ਕੱਜਲ ਘਰ ਘਰ ਨਾਮ ਉਚਾਰਨ ਰੂਪੀ ਹਾਰ ਮਿੱਠੇ ਬਚਨ ਕਰਿਆ। ਇਹ ਪਾਨਾਂ ਦਾ ਬੀੜਾ ਤਿਆਰ ਕੇ ਸੰਪੂਰਨ ਕਰਤੱਵ ਵੀ ਕੀਤਾ। ਸੋਲਹ ਕੀਏ ਸਿੰਗਾਰ ਕੇ ਅੰਜਨ ਪਾਜਿਆ। ਇਹ ਮੇਰੇ ਪਾਤਸ਼ਾਹ, ਦਸ ਇੰਦਰੇ, ਪੰਜ ਪ੍ਰਾਣ, ਇੱਕ ਮਨ, ਇਨ ਸੋਲਾਂ ਨੂੰ ਆਪਣੇ ਵਸ ਕਰਨ ਰੂਪੀ ਸੋਲਾਂ ਸ਼ਿੰਗਾਰ ਕੀਤੇ। ਸ਼ਾਸਤਰਾਂ ਦਾ ਗਿਆਨ ਰੂਪੀ ਜੋ ਸੁਰਮਾ ਹੈ ਨੂੰ ਬੁੱਧੀ ਨੇਤਰਾਂ ਵਿੱਚ ਮਿਲਾਇਆ, ਕੱਜਲ ਸੇ ਸੁਰਮਾ ਭਿੰਨ ਹੁੰਦਾ ਹੈ। ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ। ਤੂੰ ਜੇ ਘਰ ਅੰਤਸ਼ਕਰਨ ਰੂਪੀ ਘਰ ਵਿੱਚ ਪਰਮੇਸ਼ਰ ਪਤੀ ਦਾ ਸਾਜਤਕਾਰ ਹੋਵੇ, ਆਉਣਾ ਹੋਵੇ ਤਾਂ ਸਭ ਕੁਝ ਪਾ ਲਈ, ਭਾਵ ਸਭ ਸ਼ਿੰਗਾਰ ਸਫਲ ਹੋ ਜਾਂਦੇ ਪਾਉਂਦੇ। ਧਰਮ ਅਰਥ ਕਾਮ ਹੋ ਕੇ ਪਦਾਰਥ ਪਾ ਲਈ। ਹਰ ਹਾਂ ਕੰਤ ਬਾਝ ਸਿੰਗਾਰ ਸਭ ਬਿਰਥਾ ਜਾਈਐ। ਇਹ ਪਿਆਰਿਓ, ਤਿਸ ਪਤੀ ਦੇ ਮਲਾਪ ਤੋਂ ਬਿਨਾ, ਉਸ ਪਰਮੇਸ਼ਰ ਮੇਰੇ ਵਾਹਿਗੁਰੂ ਦੇ ਮਲਾਪ ਤੋਂ ਬਿਨਾ ਇਹ ਸੰਪੂਰਨ ਸ਼ਿੰਗਾਰ ਵਿਅਰਥ ਜਾਂਦੇ ਨੇ, ਜਿਵੇਂ ਦੁਨਿਆਵੀ ਇਸਤਰੀ ਦੇ ਜਾਂਦੇ ਨੇ। ਜਿਸ ਘਰ ਵਸਿਆ ਕੰਤ ਸਾ ਵੱਡ ਭਾਗਣ। ਦੇ ਘਰ ਵਿੱਚ ਤਿਸ ਵਾਹਿਗੁਰੂ ਕੰਤ ਦਾ ਧਿਆਨ ਵਸਿਆ ਹੈ। ਪਰਮੇਸ਼ਰ ਸਾਹਿਤਕਾਰ ਹੋਇਆ ਸੋ ਜਗਿਆਸੂ ਰੂਪ ਇਸਤਰੀ ਵੱਡਿਆਂ ਭਾਗਾਂ ਵਾਲੀ, ਪਰਬਲ ਪੁੰਨਾਂ ਵਾਲੀ ਹੈ। ਤਿਸ ਬਣਿਆ ਖੱਬ ਸਿੰਗਾਰ ਸਾਈ ਸੁਹਾਗਣ।
ਸਾਧਨ ਰੂਪੀ ਸੰਪੂਰਨ ਸ਼ਿੰਗਾਰ ਤਿਸੀ ਦਾ ਸੁਭਾਇਮਾਨ ਹੋਇਆ ਤੇ ਸੋਈ ਸੁਹਾਗਣੀ। ਹਉ ਸੁਤੀ ਹੋਏ ਅਚਿੰਤ ਮਨ ਆਸ ਪੁਰਾਈਆ। ਤਿਨ ਸੁਹਾਗਣੀ ਨੂੰ ਮਿਲ ਕੇ ਦੇਖ ਕੇ ਮੈਂ ਵੀ ਅਚਿੰਤ ਹੋ ਕੇ ਸੁੱਤੀ, ਕਿਉਂਕਿ ਮਨ ਦੀਆਂ ਆਸਾਂ ਸਭ ਪੂਰਨ ਹੋ ਗਈਆਂ। ਹਰ ਹਾਂ ਜਾ ਘਰ ਆਇਆ ਕੰਤ ਤਾਂ ਸਭ ਕਿਛ ਪਾਈਐ। ਇਹ ਭਾਈ, ਇਸ ਪ੍ਰਕਾਰ ਜਬ ਅੰਤਸ਼ਕਰਨ ਘਰ ਵਿੱਚ ਮੇਰਾ ਵਾਹਿਗੁਰੂ ਕੰਤ ਆਇਆ, ਪਰਮੇਸ਼ਰ ਦੀ ਪ੍ਰਾਪਤੀ ਹੋਈ, ਤਬ ਸਭ ਕੁਝ ਪਾ ਲਿਆ। ਆਸਾ ਇਤੀ ਆਸ ਕੇ ਆਸ ਪੁਰਾਈਐ। ਮੈਂ ਆਸਾਵੰਤੀ ਨੂੰ ਇਤਨੀ ਬਹੁਤੀ ਆਸਾ, ਜੋ ਮੇਰੀ ਆਸਾ ਹੈ ਸਤਿਗੁਰੂ ਪੂਰਨ ਕਰੋ। ਸਤਿਗੁਰ ਭਏ ਦਿਆਲ ਤਾਂ ਪੂਰਾ ਪਾਈਐ। ਜਬ ਸਤਿਗੁਰੂ ਦਿਆਲੂ ਹੋਏ ਤਾਂ ਪੂਰਾ ਵਾਹਿਗੁਰੂ ਮਿਲਦਾ ਹੈ ਪਿਆਰਿਓ, ਪ੍ਰਾਪਤੀ ਹੈ ਗੁਰੂ ਨਾਨਕ ਦੀ। ਮੈਂ ਤਨ ਅਵਗਣ ਬਹੁਤ ਕੇ ਅਵਗਣ ਛਾਇਆ। ਵੀ ਇਹ ਸਰੀਰ ਵਿੱਚ ਹੀ ਔਗਣ ਬਹੁਤ, ਸਭ ਅਵਗੁਣ ਮੈਂ ਗੁਣ ਨਹੀਂ ਕੋਈ, ਸਾਰੇ ਔਗਣ, ਕੋਈ ਗੁਣ ਨਹੀਂ। ਔਗਣਾਂ ਨੇ ਮੇਰਾ ਮਨ ਵੀ ਛਾਦਿਆ ਹੋਇਆ। ਹਰ ਹਾਂ ਸਤਿਗੁਰ ਭਏ ਦਿਆਲ ਤਾਂ ਮਨ ਠਹਿਰਾਇਆ। ਭਾਈ ਜਬ ਮੇਰੇ ਪਰ ਗੁਰੂ ਦਿਆਲੂ ਹੋਏ, ਸਤਿਗੁਰ ਹੋਏ ਦਿਆਲ, ਤਾਂ ਸ਼ਰਧਾ ਪੂਰੀ ਗੁਰੂ ਦੀ ਦਿਆਲਤਾ, ਤਾਂ ਵੀ ਮਨ ਔਗਣਾਂ ਤੋਂ ਰਹਿਤ ਹੋ ਕੇ ਜੁੜ ਗਿਆ। ਕਹੋ ਨਾਨਕ ਬੇਅੰਤ ਬੇਅੰਤ ਧਿਆਇਆ। ਇਹਨਾਂ ਨੇ ਬੇਅੰਤ ਪਰਮੇਸ਼ਰ ਨੂੰ ਬਹੁਤ ਵਾਰ ਧਿਆਇਆ, ਜਪਿਆ ਬੇਅੰਤ ਅਨੇਕਾਂ ਵਾਰ ਧਿਆਇਆ। ਦੁਤਰੇ ਹੋ ਸੰਸਾਰ ਸਤਿਗੁਰੂ ਤਰਾਇਆ। ਇਹਨਾਂ ਨੂੰ ਇਸ ਦੁਸੱਤਰ ਕਠਨ ਸੰਸਾਰ ਸਮੁੰਦਰ ਤੋਂ ਗੁਰੂ ਨੇ ਆਪ ਤਾਰਿਆ, ਆਪ ਬਾਂਹ ਫੜੀ, ਕਿਉਂਕਿ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ਾਂ ਕਰਨੀਆਂ ਭਾਈ, ਜੋ ਗੁਰੂ ਨਾਨਕ ਦਾ ਗੁਰੂ ਨਾਨਕ ਹੀ ਉਹਦਾ ਹੈ। ਮਿਟਿਆ ਆਵਾ ਗੌਣ ਜਾਂ ਪੂਰਾ ਪਾਇਆ। ਪਾਤਸ਼ਾਹ ਫਰਮਾਉਂਦੇ ਨੇ ਜਾਂ ਪੂਰਨ ਪੁਰਖ ਨੂੰ ਪਾ ਲਿਆ ਤਾਂ ਤਿਨਾਂ ਦਾ ਆਉਣਾ ਜਾਣਾ ਜੰਮਣਾ ਮਰਨਾ ਮਿਟ ਗਿਆ। ਹਰ ਹਾ ਅੰਮ੍ਰਿਤ ਹਰ ਕਾ ਨਾਮ ਸਤਿਗੁਰ ਤੇ ਪਾਇਆ। ਕਿਉਂਕਿ ਇਹ ਭਾਈ ਤਿਨਾਂ ਨੇ ਅੰਮ੍ਰਿਤ ਰੂਪ ਪਰਮੇਸ਼ਰ ਦਾ ਨਾਮ ਪੂਰੇ ਗੁਰੂ ਤੋਂ ਪਾਇਆ, ਬਖਸ਼ਿਸ਼ਾਂ ਗੁਰੂ ਤੋਂ। ਮੇਰਾ ਹਾਥ ਪਦਮ ਆਂਗਨ ਸੁਖ ਵਾਸਨਾ। ਮੇਰੇ ਮਨ ਰੂਪੀ ਹੱਥ ਵਿੱਚ ਪ੍ਰੇਮ ਰੂਪੀ ਕਮਲ ਹੈ।
ਤੇ ਮੇਰੇ ਅੰਤঃਕਰਨ ਰੂਪੀ ਵਿਹੜੇ ਵਿੱਚ ਸੁੱਖ ਦਾ ਵਸਣਾ। ਇਸ ਵਿਸ਼ਨੂੰ ਦੇ ਹੱਥ ਵਿੱਚ ਕੌਲ ਹੈ, ਪਦਮ ਕੌਲ ਨੂੰ ਕਹਿੰਦੇ। ਸੋ ਮੇਰੇ ਅੰਤঃਕਰਨ ਰੂਪੀ ਵਿਹੜੇ ਵਿੱਚ ਨਿਵਾਸ ਕਰਦਾ ਪਿਆ ਤੇ ਮੈਂ ਸੁਖ ਸਰੂਪ ਹੋਇਆ ਹਾਂ। ਸਖੀ ਮੋਰ ਕੰਠ ਰਤਨ ਪੇਖ ਦੁਖ ਨਾਸਨਾ। ਇਹ ਸੰਤ ਜਨ ਸਖੀਓ, ਇਸੀ ਦਾ ਸਾਖਸ਼ਾਤਕਾਰ ਹੋਣਾ, ਇਹੀ ਮੇਰੇ ਕੰਠ ਵਿੱਚ ਰਤਨ ਹੈ ਤੇ ਦੇਖਣ ਕਰਕੇ ਸਰਬ ਜਨਵਾਦੀ ਦੁੱਖਾਂ ਦਾ ਨਸਣਾ ਹੋ ਗਿਆ। ਵਾਸੋ ਸੰਗ ਗੋਪਾਲ ਸਗਲ ਸੁਖ ਰਾਸ, ਹਰੀ ਗੋਪਾਲ ਦੇ ਸਰਬ ਸੁੱਖਾਂ ਦੀ ਰਾਸ। ਅਬ ਮੈਂ ਤੇ ਦੇ ਸਾਥ ਵਸਦਾ। ਜੇ ਕਹੇ ਬੇਨਤੀ ਕੀਤੀ, ਉਹ ਕੈਸਾ ਮਾਲਕ ਹੈ? ਪਾਤਸ਼ਾਹ ਫਰਮਾਉਂਦੇ ਨੇ, ਹਰ ਹਰ ਰਿੱਧ ਸਿੱਧ ਨਵ ਨਿਧ ਵਸੈ ਜਿਸ ਸਦਾ ਕਰ। ਇਹ ਪਿਆਰਿਓ, ਜਿਸ ਦੇ ਹੱਥ ਵਿੱਚ ਸਰਬ ਸਿੱਧੀ ਰਿੱਧੀ, ਅਠਾਰਾਂ ਅੱਠ ਅਠਾਰਾਂ ਸਿੱਧੀਆਂ ਰਿੱਧੀਆਂ ਨੌ ਨਿਧੀਆਂ ਸਦਾ ਵਸਦੀਆਂ ਨੇ ਉਹਦੇ ਹੱਥ ਵਿੱਚ ਹੁਕਮ ਦੇ। ਹਰ ਹਰ ਰਿੱਧ ਸਿੱਧ ਨਵ ਨਿਧ ਵਸੈ ਜਿਸ ਸਦਾ ਕਰ, ਕਰ ਕਹਿੰਦੇ ਨੇ ਹੱਥ ਵਿੱਚ ਸਰਬ ਰਿੱਧੀਆਂ ਅਠਾਰਾਂ ਅੱਠ ਅਠਾਰਾਂ ਸਿੱਧੀਆਂ ਨੌ ਨਿਧੀਆਂ ਵਸਦੀਆਂ। ਭਰਤ ਰਹਿ ਰਾਵਣ ਜਾਹੇ ਸੀਤਾ ਲਾਜੀਐ। ਜੋ ਪਰਾਏ ਇਸਤਰੀਆਂ ਨੂੰ ਰਾਵਣ ਜਾਂਦੇ ਨੇ, ਭੋਗਣ ਜਾਂਦੇ ਨੇ, ਸੋਈ ਤੋਂ ਪਰਲੋਕ ਵਿੱਚ ਲੱਜਾਵਾਨ ਨੇ ਤਾਂ ਆ ਲਾਜੀ ਹੈ, ਸੋਈ ਨਰਕਾਂ ਵਿੱਚ ਤਲੇ ਜਾਂਦੇ ਨੇ। ਫਿਰ ਸਤਿਗੁਰੂ ਇਹ ਵੀ ਕਹਿੰਦੇ ਨੇ ਨਰਕਾਂ ਦੀ ਸਾਸਨਾ ਪਾਉਂਦੇ ਨੇ। ਪਾਤਾਲੋਂ ਪਤ ਊਤਰੈ ਪਲਤਰੈ ਰਤਾ ਮਾਸ, ਥੰਮਾ ਨਾਲ ਲਗਾਈਐ ਕੋਈ ਨਾ ਆਵੈ ਪਾਸ। ਬਚਨ ਨੇ ਸਤਿਗੁਰਾਂ ਦੇ। ਪਿਆਰਿਓ, ਪੋਤਾਲੋਂ ਪਤ ਊਤਰੈ ਪਲਤਰੈ ਰਤਾ ਮਾਸ, ਥੰਮਾ ਨਾਲ ਲਗਾਈਐ ਕੋਈ ਨਾ ਆਵੈ ਪਾਸ। ਕੋਈ ਛਡਾਵਣ ਵੀ ਨਹੀਂ ਆਉਂਦਾ। ਥੰਮਾ ਨਾਲ ਫਿਰ ਮੇਲ ਹੁੰਦਾ ਹੈ, ਜੋ ਤਪਾਏ ਹੋਏ ਥੰਮ ਹੁੰਦੇ ਨੇ ਨਰਕ ਵਿੱਚ। ਤੇ ਜਮਦੂਤ ਕਹਿੰਦੇ ਹੁਣ ਇਹਨਾਂ ਨੂੰ ਜੱਫੀਆਂ ਪਾ, ਤੇ ਮਾਸ ਸੜਦਾ ਹੈ, ਅਤੀ ਦੁੱਖ ਹੁੰਦਾ, ਕੋਈ ਛਡਾਵਣ ਵੀ ਨਹੀਂ ਪਾਸ ਟੁਕਦਾ। ਪੋਤਾਲੋਂ ਪਤ ਉਤਰੈ ਪਲ ਤ੍ਰੈ ਰਤਾ ਮਾਸ, ਥੰਮਾ ਨਾਲ ਲਗਾਈਐ ਕੋਈ ਨਾ ਆਵੈ ਪਾਸ, ਕੋਈ ਛਡਾਵਣ ਨੂੰ ਪਾਸ ਨਹੀਂ ਆਉਂਦਾ ਪਿਆਰੇ। ਨਿਤ ਪ੍ਰਤ ਹਿਰੈ ਪਰ ਦਰਬ ਛਿਦਰ ਕਤ ਢਾਕੀਐ। ਜੋ ਪਰਾਏ ਧਨ ਨੂੰ ਦਾ ਪ੍ਰਤੀ ਰਾਮ ਦੇ ਨੇ, ਚੋਰੀ ਕਰਦੇ ਨੇ, ਤੇ ਇਹਨਾਂ ਦੇ ਦੋਸ਼ ਕਦੇ ਢੱਕੇ ਜਾਂਦੇ ਨੇ, ਤੇ ਇਹਨਾਂ ਦੀ ਪਾਪ ਕਰਮਾਂ ਦਾ ਫਲ ਪ੍ਰਗਟ ਹੋ ਜਾਂਦਾ।
ਉਹਨਾਂ ਦੇ ਪਾਪ ਦਾ ਕਰਮ ਪ੍ਰਗਟ ਹੋ ਜਾਂਦਾ। ਨਿਤ ਪ੍ਰਤ ਹਿਰੈ ਪਰ ਦਰਬ, ਜੋ ਨਿਤ ਹੀ ਪਰਾਈ ਚੋਰੀ ਕਰਦੇ ਨੇ, ਪਰ ਦਰਬ ਹਿਰਦੇ ਨੇ, ਪਰਾਇਆ ਧਨ ਛਿਦਰ ਕਤ ਢਾਕੀ ਐ, ਉਹ ਢੱਕੇ ਨਹੀਂ ਜਾਂਦੇ, ਉਹ ਜ਼ਾਹਰ ਹੋ ਜਾਂਦੇ। ਉਹ ਪਾਪਾਂ ਦਾ ਜੋ ਬੀਜ ਬੀਜਿਆ ਕਰਮ ਦਾ ਫਲ ਫਿਰ ਪ੍ਰਗਟ ਹੋ ਜਾਂਦਾ ਹੈ। ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ, ਜੋ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਨੇ ਸੋ ਪਵਿੱਤਰ ਹੋ ਗਏ, ਆਪਣੀਆਂ ਕੁਲਾਂ ਨੂੰ ਤਾਰ ਲੈਂਦੇ, ਜਿਵੇਂ ਮਹਾਂਪੁਰਸ਼ਾਂ ਨੇ ਬਖਸ਼ਿਸ਼ਾਂ ਕਰਨੀਆਂ। ਧੰਨ ਧੰਨ ਬਾਬਾ ਈਸਰ ਸਿੰਘ ਮਹਾਰਾਜ। ਭਾਈ ਇੱਕ ਗੁਰਮੁਖ ਕੀ ਕੁਲਾਂ ਨੂੰ ਤਾਰ ਲੈਂਦਾ। ਹਰ ਹਾਂ ਸੁਨਤੇ ਭਏ ਬਨੀਤ ਪਾਰ ਬ੍ਰਹਮ ਵਿਚਾਰਈ। ਇਹ ਪਿਆਰਿਓ, ਜੋ ਮਨ ਕਰਕੇ ਪਾਰ ਬ੍ਰਹਮ ਨੂੰ ਵਿਚਾਰਦੇ ਨੇ, ਵਿਚਾਰੀ ਨੇ, ਪਰਮੇਸ਼ਰ ਦਾ ਨਾਮ ਸੁਣਦੇ ਨੇ, ਪਵਿੱਤਰ ਹੋ ਗਏ। ਉਪਰ ਬਨੈ ਆਕਾਸ਼ ਤਲੈ ਧਰ ਸੋਤੀ, ਤੇ ਆਕਾਸ਼ ਦਾ ਚੰਦੋਆ ਬਣ ਕੇ ਸੋਭ ਰਿਹਾ ਹੈ। ਆਕਾਸ਼ ਦਾ ਚੰਦੋਆ ਸੋਭਦਾ, ਜੇ ਧਰਤੀ ਫਰਸ਼ ਰੂਪ ਹੋ ਕੇ ਸੋਭਦੀ, ਬੜੀ ਸੁੰਦਰ ਧਰਤੀ। ਦੈ ਦਿਸ ਚਮਕੈ ਬੀਜਲ ਮੁਖ ਕੋ ਜੋਤੀ। ਸਤਿਗੁਰੂ ਫਰਮਾਉਂਦੇ, ਬਿਜਲੀ ਵੀ ਜਿਸ ਦੀ ਸਤਾ ਕੇ ਚਮਕਦੀ ਹੈ ਦਸੋਂ ਦਿਸ਼ਾਂ ਵਿੱਚ, ਇਹਦੀ ਵੱਤ ਪ੍ਰਕਾਸ਼ ਮੈਂ ਤੇ ਮੁਖ ਨੂੰ ਦੇਖਦੀ, ਪ੍ਰਾਪਤੀ ਨੂੰ ਚਾਹੁੰਦੀ ਹਾਂ। ਖੋਜਤ ਫਿਰੋਂ ਬਰੇਸ ਪੀਓ ਘਤ ਪਾਈਐ ਨੂੰ ਮੈਂ ਵਿਦੇਸ਼ਾਂ ਵਿੱਚ ਖੋਜਦੀ ਫਿਰਦੀ ਹਾਂ, ਪੁੱਛਦੀ ਪਈ ਹਾਂ ਕਿ ਐਸੇ ਪਤੀ ਨੂੰ ਕਿਸ ਪ੍ਰਕਾਰ ਕਿੱਥੇ ਪਾਈਏ। ਫਿਰ ਰੱਬ ਦੇ ਜਨ ਸੰਤ ਕੀ ਕਹਿੰਦੇ ਨੇ, ਉੱਤਰ ਦਿੰਦੇ ਨੇ ਮਹਾਤਮਾ। ਜਗਿਆਸੂ ਪੁੱਛਦਾ, ਫਿਰ ਮਹਾਪੁਰਸ਼ ਕਹਿੰਦੇ ਨੇ, ਪਿਆਰਿਆ ਹਰ ਹਾਂ ਜੇ ਮਸਤਕ ਹੋਵੈ ਭਾਗ ਤਾਂ ਦਰਸ ਸਮਾਈਐ। ਇਹ ਪਿਆਰਿਆ, ਜੇ ਮਸਤਕ ਵਿੱਚ ਪੂਜਨ ਤੇਰੇ ਭਾਗ ਹੋ ਤਬ ਤੇਰੇ ਦਰਸ਼ਨ ਦਸ ਸਰੂਪ ਨੂੰ ਵਿੱਚ ਸਮਾ ਜਾਈਦਾ। ਹਰ ਖਾਂ ਜੇ ਮਸਤਕ ਹੋਵੈ ਭਾਗ ਤਾਂ ਦਸ ਸਮਾਈਐ, ਫਿਰ ਬਖਸ਼ਿਸ਼ਾਂ ਮਿਲਦੀਆਂ ਨੇ, ਮੇਲ ਹੋ ਜਾਂਦਾ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬਦੋ ਪੁਰਖ ਵਿਧਾਤਾ ਤਾਂ ਤੂੰ ਸੋਹਿਆ। ਬਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰ, ਹਰ ਹਾਂ ਨਾਨਕ ਕਸਮਲ ਜਾਹਿ ਨਾਇ ਰਾਮਦਾਸ ਸਰ। ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਜੀ ਦੀ ਸਿਫਤ ਕਰਦਿਆਂ ਬਚਨ ਕਹਿੰਦੇ ਨੇ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਪਾਤਸ਼ਾਹ ਫਰਮਾਉਂਦੇ ਨੇ, ਅਸਾਂ ਨੇ ਸਾਰੇ ਸਥਾਨ ਦੇਖੇ ਨੇ, ਸ੍ਰੀ ਅੰਮ੍ਰਿਤਸਰ ਜੀ ਹਰਿਮੰਦਰ ਤੇਰੇ ਜੈਸਾ ਹੋਰ ਕੋਈ ਸਥਾਨ ਮੁਕਤ ਦਾ ਦਾਤਾ ਨਹੀਂ ਦੇਖਿਆ। ਵਿਧਾਤਾ ਪੁਰਖ ਜੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਸੁਲਤਾਨ ਗੁਰਦੇਵ ਪਾਤਸ਼ਾਹ, ਇਹਨਾਂ ਨੇ ਤੈਨੂੰ ਬੰਦਾ ਸੁੰਦਰ ਬਣਾਇਆ ਰਚਿਆ ਕਿ ਤੂੰ ਸੋਭ ਰਿਹਾ। ਐਸੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਇਹ ਪੁਰੀ ਹੈ ਜੋ ਬਹੁਤ ਸੰਗਨੀ ਵਸਤੀ, ਉਪਮਾ ਤੇਰੀ ਔਰ ਕੋਈ ਪੁਰੀ ਤਿਸ ਦੇ ਤੁਲ ਨਹੀਂ। ਇਹ ਭਾਈ ਸ੍ਰੀ ਅੰਮ੍ਰਿਤਸਰ ਜੀ ਵਿੱਚ ਇਸ਼ਨਾਨ ਕਰਦੇ ਸਾਰੇ ਪਾਪ ਦੂਰ ਹੋ ਜਾਂਦੇ। ਇਹ ਸਤਸੰਗ ਤੇਰੇ ਜੈਸਾ ਕੋਈ ਸਥਾਨ ਹੀ ਨਹੀਂ। ਅਸਾਂ ਨੇ ਸਰਬ ਸਥਾਨ ਦੇਖੇ, ਤੇਰੇ ਮਿਲਣੇ ਕਰਕੇ ਜੀਵਾਂ ਨੂੰ ਸ਼ਾਂਤੀ ਪ੍ਰਾਪਤ, ਕਿਉਂਕਿ ਸੰਗਤ ਵਿੱਚ ਗੁਰੂ ਨਾਨਕ ਪ੍ਰਤੱਖ ਬੈਠਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ। ਵਾਹਿਗੁਰੂ ਵਿਧਾਤਾ ਪੁਰਸ਼ ਨੇ ਤੇਰਾ ਬੰਧਾਨ ਬੰਧਿਆ ਤੇ ਤੂੰ ਸੋਭ ਰਿਹਾ। ਰਾਮ ਦੇ ਦਾਸਾਂ ਦੀ ਅਨੂਪੁਰੀ ਸੇ ਸਤਸੰਗ, ਇਹਦੇ ਵਿੱਚ ਅਪਾਰ ਗੁਣਾਂ ਦੀ ਸਗਨੀ ਵਸਤੀ ਵਸਦੀ। ਇਹ ਸਤਸੰਗ ਸਥਾਨ ਤੇਰੇ ਵਿੱਚ ਨਾਮ ਰੂਪੀ ਅੰਮ੍ਰਿਤ ਦੇ ਸਰੋਵਰ ਵਿੱਚ ਇਸ਼ਨਾਨ ਕਰਿਆ ਸਾਰੇ ਪਾਪ ਦੂਰ ਹੋ ਜਾਂਦੇ। ਇੱਕ ਸਰੋਵਰ ਦਾ ਇਸ਼ਨਾਨ, ਇੱਕ ਸੰਗਤ, ਇਹ ਵੀ ਇਸ਼ਨਾਨ। ਸੰਗਤ ਸੰਤ ਮਲਾਏ ਹਰ ਸਰ ਨਿਰਮਲ ਨਿਰਮਲ ਜਲ ਨਾਏ ਮੈਲ ਗਵਾਏ, ਭਏ ਪਵਿੱਤ ਸਰੀਰਾ, ਸਰੀਰ ਪਾਵਨ ਹੋ ਜਾਂਦਾ, ਸਾਰੇ ਪਾਪ ਦੂਰ ਹੋ ਜਾਂਦੇ। ਚਾਤਰਕ ਚਿਤ ਸੋ ਚਿਤ ਸੋ ਸਾਜਨ ਚਾਹੀਐ। ਜੈਸੇ ਚਾਤਰਕ ਚਿੱਤ ਵਿੱਚ ਸੁਚੇਤ ਹੋ ਕੇ ਮੇਘ ਰੂਪੀ ਸ੍ਰੇਸ਼ਟ ਸੱਜਣ ਨੂੰ ਚਾਹੁੰਦਾ ਹੈ। ਚਾਤਰਕ ਜਿਸ ਸੰਗ ਲਾਗੇ ਪ੍ਰਾਣ ਤਿਸੈ ਕੋ ਆਹੀਐ। ਇਸ ਮੇਘ ਦੇ ਸਾਥ ਇਸ ਦੇ ਪ੍ਰਾਣ ਲੱਗ ਰਹੇ, ਭਾਵੇਂ ਕਿ ਮੇਘਾਂ ਦੀ ਸਵੰਤੀ ਬੂੰਦ ਸੇ ਜਿਸ ਦੇ ਪ੍ਰਾਣ ਠਹਿਰਦੇ, ਇਸੀ ਦੇ ਦਰਸ਼ਨ ਨੂੰ ਚਾਹੁੰਦਾ ਹੈ। ਬਨ ਬਨ ਫਿਰਤ ਉਦਾਸ ਬੂੰਦ ਜਲ ਕਾਰਣ। ਜੈਸੇ ਉਹ ਇੱਕ ਜਲ ਦੀ ਬੂੰਦ ਵਾਸਤੇ ਉਦਾਸ ਹੋਇਆ ਵਿਚਾਰਾ, ਬਣਾ ਬਣਾ ਵਿੱਚ ਦਿਨ ਰਾਤ ਫਿਰਦਾ, ਕਦੋਂ ਸਵੰਤੀ ਬੂੰਦ ਮਿਲੇ।
ਹਰ ਖਾਤਿਓ ਹਰ ਜਨ ਮੰਗੈ ਨਾਮ, ਨਾਨਕ ਬਲਿਹਾਰਣ। ਤੇ ਹਰੀ ਦੇ ਜਨ ਜੋ ਸੰਤ ਮਹਾਤਮਾ ਨੇ ਪਿਆਰਿਓ, ਸਦਾ ਨਾਮ ਦਾਨ ਮੰਗਦੇ ਨਾ, ਪਰ ਅਸੀਂ ਸਦਾ ਬਲਿਹਾਰ ਜਾਂਦੇ। ਮਿਤ ਕਾ ਚਿਤ ਅਨੂਪ ਬ੍ਰਹਮ ਨਾ ਜਾਣੀਐ। ਸਰਬ ਦਾ ਮਿੱਤ ਰੂਪ ਜੋ ਵਾਹਿਗੁਰੂ ਤੇ ਅਨੂਪ ਚਿੱਤ ਦਾ ਭੇਦ ਕਿਸੇ ਪ੍ਰਕਾਰ ਜਾਣਿਆ ਨਹੀਂ ਜਾਂਦਾ। ਗਾਇਕ ਗੁਣੀ ਅਪਾਰ ਸੋ ਤਤ ਪਛਾਨੀਐ। ਜੋ ਤਿਸ ਅਪਾਰ ਪਰਮੇਸ਼ਰ ਗਾਹਿਕ ਜਗਿਆਸੂ ਸਭ ਗੁਣਾਂ ਵਾਲੇ ਜੋ ਸੰਤ ਜਨ ਮਹਾਤਮਾ ਨੇ, ਸੋ ਤਤ ਸਰੂਪ ਨੂੰ ਗੁਰੂ ਦੁਆਰੇ ਪਹਿਚਾਣ ਲੈਂਦੇ ਨੇ। ਚਿਤ ਹੈ ਚਿਤ ਸਮਾਏ ਤਾਂ ਹੋਵੈ ਰੰਗ ਘਣਾ। ਜੋ ਆਪਣੇ ਚਿੱਤ ਨੂੰ ਤਿਸ ਚੇਤਨ ਸਰੂਪ ਵਿੱਚ ਸਮਾਵੇ, ਅਭੇਦ ਕਰੇ, ਤਬ ਅਤੀ ਅਧਿਕ ਆਨੰਦ ਮਿਲਦਾ। ਹਰ ਖਾਂ ਚੰਚਲ ਚੋਰ ਮਾਰ, ਤਾਂ ਪਾਵੇ ਸੱਚ ਧਨਾ। ਕਿ ਪਿਆਰਿਓ, ਤਬ ਕਾਮ ਕ੍ਰੋਧ ਲੋਭ ਹੰਕਾਰ ਚੋਰਾਂ ਨੂੰ ਮਾਰ ਕੇ ਆਤਮ ਸਰੂਪ ਸੱਚੇ ਧਨ ਨੂੰ ਪਾਉਂਦਾ ਹੈ, ਪ੍ਰਾਪਤੀ ਕਰਦਾ। ਜੈਸੇ ਮੱਧਮ ਸਖੀ ਉੱਤਮ ਸਖੀ ਨੂੰ ਆਪਣਾ ਹਾਲ ਸੁਣਾਉਂਦੀ ਹੈ ਮੱਧਮ ਸਖੀ, ਤੇ ਮੱਧਮ ਜਗਿਆਸੂ ਉੱਤਮ ਮਹਾਤਮਾ ਸਮਾਧੀ ਤੇ ਉਥਾਨ ਕਾਲੇ ਆਪਣਾ ਵਰਤਾਂਤ ਕਹਿੰਦੇ। ਸੁਪਨੈ ਊਬੀ ਭਈ ਗਇਓ ਕੀ ਨਾ ਅੰਚਲਾ। ਇਹ ਸਖੀ ਸੰਤ ਜਨੋ, ਮੈਂ ਸੁਪਨੇ ਵਿੱਚ ਦਵੈ ਰੂਪ ਹੋ ਗਈ ਸੀ, ਐਸਾ ਸੁਪਨਾ ਹੈ। ਇੱਕ ਮੈਂ ਔਰ ਇੱਕ ਮੇਰਾ ਪਤੀ। ਭਾਵ ਇਹ ਕਿ ਹਰੀ ਦਾ ਧਿਆਨ ਕਰਨੇ ਸੇ ਖਿਨਕ ਮਾਤਰ ਤੇ ਇਸ ਵਾਹਿਗੁਰੂ ਦਾ ਮੇਰੇ ਹਿਰਦੇ ਵਿੱਚ ਚਮਤਕਾਰ ਹੋਇਆ। ਫਿਰ ਉੱਤਮ ਸਖੀ ਕਹਿਣ ਲੱਗੀ, ਏ ਸਖੀ, ਤਬ ਤੈਨੇ ਤਿਸ ਪਤੀ ਦਾ ਪੱਲਾ ਕਿਉਂ ਨਾ ਪਕੜਿਆ? ਨਿਰਵਿਕਲਪ ਸਮਾਧੀ ਵਿੱਚ ਸਥਿਤ ਕਿਉਂ ਨਾ ਤੂੰ ਹੋਈ, ਕਿਉਂ ਨਾ ਪੱਲਾ ਫੜਿਆ? ਮਾਧਵ ਸਖੀ ਕਹਿਣ ਲੱਗੀ, ਸੁੰਦਰ ਪੁਰਖ ਵਿਰਾਜਤ ਪੇਖ ਮਨ ਵੰਚਲਾ। ਮਾਧਵ ਸਖੀ ਕਹਿਣ ਲੱਗੀ, ਹੇ ਸਖੀ ਮਹਾਂਪੁਰਖੋ, ਉਹ ਸੁੰਦਰ ਸਰੂਪ ਬਿਰਾਜਮਾਨ ਦੇਖਿਆ ਮੈਂ ਜਗਤ ਦਾ ਮਾਲਕ, ਦਰਸ਼ਨ ਕੀਤੇ, ਤਬ ਤੈਨੇ ਮੇਰਾ ਮਨ ਮੋਹ ਕੇ ਠੱਗ ਲਿਆ, ਇਸੀ ਤੇ ਮੈਨੂੰ ਤੇਰੇ ਪਕੜਨੇ ਦੀ ਸੋਝੀ ਹੀ ਨਹੀਂ।
ਸਭ ਕਲਪ ਸਮਾਧੀ ਵਿੱਚ ਹੀ ਰਹੀ, ਕੋਈ ਸੋਝੀ ਨਾ ਰਹੀ। ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ, ਸੁਧ ਬੁੱਧ ਭੁੱਲ। ਖੋਜੋ ਤਾ ਕੇ ਚਰਨ ਕਹੋ ਕਤ ਪਾਈਐ। ਮੈਂ ਅਬ ਤਿਸ ਪਤੀ ਦੇ ਚਰਨਾਂ ਨੂੰ ਖੋਜਦੀ ਹਾਂ ਕਿ ਸਖੀ ਤੂੰ ਕਹੋ ਤੈਨੂੰ ਕਿਵੇਂ ਮਿਲਾਂ, ਕਿਵੇਂ ਉਸ ਦੀ ਪ੍ਰਾਪਤੀ ਕਰਾਂ, ਇਹ ਬਖਸ਼ਿਸ਼ ਕਰ ਤੂੰ ਮਿਲੀ ਹੋਈ ਹੈ। ਹਰ ਹਾਂ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਐ। ਇਹ ਸੰਤ ਜਨ ਸਖੀਓ ਸੋਈ ਉਪਾਅ ਮੈਨੂੰ ਦੱਸੋ ਬਤਾਵੋ। ਇਸ ਕਰਕੇ ਜਿਸ ਵਾਹਿਗੁਰੂ ਪਤੀ ਨੂੰ ਅਸੀਂ ਪਾਵਨਾ ਕਰੀਏ। ਤੇ ਮਹਾਤਮਾ ਸੰਤ ਕਹਿਣ ਲੱਗੇ ਪਤੀ ਦੇ ਪਾਵਣੇ ਦਾ ਯਤਨ ਦੱਸਦੇ ਹਾਂ।
ਨੈਣ ਨਾ ਦੇਖੈ ਸਾਧ ਸੇ ਨੈਣ ਬਿਹਾਲਿਆ।
ਜੋ ਨੇਤਰ ਸੰਤਾਂ ਦਾ ਦਰਸ਼ਨ ਨਹੀਂ ਦੇਖਦੇ ਸੋ ਨੇਤਰ ਵੀ ਦੁਖੀ ਰਹਿੰਦੇ ਨੇ ਪਿਆਰੇ। ਇਸ ਤਰ੍ਹਾਂ ਕਿ ਸੰਤਾਂ ਦਾ ਦਰਸ਼ਨ ਕਰਨਾ ਯੋਗ ਦਰਸ਼ਨ ਕਰੋ। ਕਰਨ ਨਾ ਸੁਨਹੀ ਨਾਦ ਕਰਨ ਮਨ ਮੁੰਦ ਘਾਲਿਆ। ਕਰਨ ਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ। ਜੋ ਕੰਨ ਪਰਮੇਸ਼ਰ ਸੰਬੰਧੀ ਸ਼ਬਦ ਬਾਣੀ ਨਹੀਂ ਸੁਣਦੇ, ਇਹ ਕੰਨਾਂ ਵਿੱਚ ਮੂੰਦਾ ਪਾਈਆਂ ਚਾਹੀਏ, ਭਾਵ ਬੰਦ ਕਰ ਦਈਏ ਚੰਨਾ। ਕੰਨਾਂ ਅੱਗੇ ਗੁਰੂ ਉਪਦੇਸ਼ ਸੁਣੋ, ਬਾਣੀ ਸੁਣੋ।
ਰਸਨਾ ਜਪੈ ਨਾ ਨਾਮ
ਤਿਲ ਤਿਲ ਕਰ ਕਟੀਐ। ਜੋ ਰਸਨਾ ਪਰਮੇਸ਼ਰ ਦੇ ਨਾਮ ਨੂੰ ਨਹੀਂ ਜਪਦੀ, ਨੂੰ ਤਿਲ ਤਿਲ ਕਰਕੇ ਕੱਟ ਦਈਏ ਅਸੀਂ ਰਸਨਾ ਜਿਹਬਾ ਨੂੰ, ਜਿਹਬਾ ਵਰਗੀ ਹਰੀ ਦੇ ਨਾਮ ਨੂੰ ਜਪੋ। ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਇਹ ਭਾਈ ਗੋਬਿੰਦ ਰਾਏ ਹਿਰਦੇ ਵਿਸਰਦਾ, ਤਬ ਇਸ ਜੀਵ ਨੂੰ ਦਿਨੋਂ ਦਿਨ ਘਾਟਾ ਹੀ ਹੁੰਦਾ, ਨਫਾ ਨਹੀਂ। ਜੋ ਜਪਦੇ ਮਨ ਕਰਕੇ ਗੋਬਿੰਦ ਦਾ ਧਿਆਨ ਧਰੋ, ਇਹੀ ਪਤੀ ਦੀ ਪ੍ਰਾਪਤੀ ਦਾ ਯਤਨ ਹੈ।
ਪੰਕਜ ਫਾਥੇ ਪੰਕ ਮਹਾ ਮਦ ਗੁੰਫਿਆ, ਅੰਗ ਸੰਗ ਉਰਝਾਏ ਵਿਸਰਤੇ ਸੌਂਫਿਆ।
ਜੈਸੇ ਕਮਲ ਫੁੱਲ ਚਿੱਕੜ ਵਿੱਚ ਫਥੇ ਹੋਏ, ਕਮਲ ਦਾ ਫੁੱਲ ਸਮੁਦਾਇ ਅਤੀ ਸੁਗੰਧੀ ਦੇ ਸਾਥ ਗੁੰਦਿਆ ਹੋਇਆ, ਤੇ ਚਿੱਕੜ ਸੰਗ ਤਿਨਾਂ ਦੇ ਅੰਗ ਉਲਝ ਰਹੇ ਨੇ, ਤਿਸੀ ਕਰਕੇ ਤਿਨਾਂ ਨੂੰ ਸਫਾਈ ਵਿਸਰ ਗਈ, ਮੈਲੇ ਹੁੰਦੇ। ਖੈ ਕੋ ਐਸਾ ਮੀਤ
ਜੇ ਤੋਰੈ ਬਿਖਮ ਗਾਂਠ। ਇਹ ਭਾਈ ਕਮਲ ਦਾ ਕੋਈ ਐਸਾ ਮਿੱਤਰ ਹੈ ਜੋ ਕਮਲ ਦੀ ਚਿੱਕੜ ਸਾਥ ਕਠਨ ਗੰਠ ਪਈ ਹੋਈ ਤੇ ਇਸ ਨੂੰ ਤੋੜ ਦਵੇ। ਇਹ ਮਹਾਂਪੁਰਸ਼ ਕਹਿੰਦੇ ਨੇ, ਨਾਨਕ ਇੱਕ ਸ੍ਰੀ ਧਰਨਾਥ ਜੇ ਟੂਟੇ ਲੈ ਗਾ ਸਾਂਠ। ਨਾਨਕ ਇੱਕ ਸ੍ਰੀ ਧਰਨਾਥ ਜੇ ਟੂਟੇ ਲਏ ਸਾਂਠ। ਇੱਕ ਪਰਮੇਸ਼ਰ ਸੁਆਮੀ ਲక్ష్ਮੀ ਪਤੀ ਹੈ ਜੋ ਟੁੱਟੇ ਹੋਏ ਕਮਲ ਨੂੰ ਗੰਢ ਲਵੇ। ਕਰਤਾਰ ਵਰਖਾ ਕਰੇ ਪਰਮੇਸ਼ਰ, ਕਮਲ ਚਿੱਕੜ ਤੇ ਛੁੱਟ ਕੇ ਖਿੜ ਆਉਂਦਾ ਹੈ। ਐਸੇ ਹੀ ਜੀਵ ਰੂਪੀ ਕਮਲ ਜੋ ਹੰਕਾਰ ਰੂਪੀ ਸੁਗੰਧੀ ਕਰਕੇ ਗੁੰਦੇ ਹੋਏ ਮੋਹ ਰੂਪੀ ਚਿੱਕੜ ਵਿੱਚ ਫਸੇ, ਇਹਦਾ ਕੁਟੰਬ ਸੇ ਉਲਝਦੇ ਆ ਤੇ ਇਹਨਾਂ ਨੂੰ ਪਰਮੇਸ਼ਰ ਦੇ ਤਰਫ ਦੀ ਸਫਾਈ ਵਿਸਰ ਗਈ। ਐਸਾ ਕੋਈ ਇਸ ਜੀਵ ਦਾ ਮਿੱਤਰ ਜੋ ਮੋਹ ਰੂਪੀ ਕਠਨ ਗੰਢ ਨੂੰ ਤੋੜ ਦੇਵੇ। ਦ੍ਰਿਸ਼ਟਾਂਤ ਦਿੰਦੇ ਨੇ ਪਾਤਸ਼ਾਹ, ਸੋ ਸਤਿਗੁਰੂ ਰੂਪ ਬੱਦਲ ਬਚਨ ਰੂਪੀ ਵਰਖਾ ਕਰਨ ਗੁਰੂ ਬਚਨ ਕਰੇ, ਰੱਬ ਦਾ ਚੰਨ ਅੰਮ੍ਰਿਤਮਈ ਬਚਨ ਤਾਂ ਮਨ ਤਨ ਪਰਮੇਸ਼ਰ ਭੰਗ ਹੋਇਆ ਮੋਹ ਸੇ ਛੁਡਾ ਕੇ ਭਗਵੰਤ ਦੇ ਸਾਥ ਜੋੜ ਦਿੰਦੇ ਨੇ। ਸਤਿਗੁਰੂ ਦੇ ਉਪਦੇਸ਼ ਤੇ ਚੱਲੀਏ, ਗੁਰ ਸ਼ਬਦੀ ਗੁਰਮਤਿ ਬਣੀਏ, ਨਾਮ ਨੂੰ ਜਪੀਏ, ਸੰਗ ਕਰੀਏ ਸਤਪੁਰਸ਼ਾਂ ਦਾ, ਆਪਣਾ ਅਮੋਲਕ ਜਨਮ ਸਫਲ ਹੋ ਜਾਵੇ।
ਅਚਿਤ ਹੀ।